ਦੇਖੋ, ਜਿਹੜਾ ਇਹ ਲੜਕਾ ਸਾਡਾ ਅੰਮ੍ਰਿਤਪਾਲ ਸਿੰਘ, ਅੰਮ੍ਰਿਤ ਸਿੰਘ, ਇਹ ਇੱਕ ਸਰਦਾਰ ਲਾਲ ਸਿੰਘ ਦਾ ਬੇਟਾ ਹੈ, ਮਜ਼੍ਹਬੀ ਸਿੰਘ ਦਾ, ਦਿਹਾੜੀ ਮਜ਼ਦੂਰੀ ਕਰਦਾ ਹੈ, ਪਰਿਵਾਰ ਵੀ ਕਰਦਾ ਹੈ ਔਰ ਚੌਵੀ ਪੱਚੀ ਸਾਲ ਦਾ, ਛੋਟੇ ਛੋਟੇ ਬੱਚੇ ਨੇ। ਜਿਹੜਾ ਸਮੁੱਚਾ ਨਗਰ ਇੱਥੇ ਉਸ ਵਕਤ ਇਕੱਠਾ ਹੋਇਆ, ਇੱਕ ਤਾਂ ਪ੍ਰਸ਼ਾਸਨ ਲੇਟ ਪਹੁੰਚਿਆ, ਸੰਗਤ ਇਕੱਠੀ ਹੁੰਦੀ ਗਈ। ਦੂਜੀ ਗੱਲ, ਜਿਹੜਾ ਇਹ ਟਿੱਪਰ ਨੇ, ਇਹ ਇਕੱਲਾ ਸਾਡੇ ਨਗਰ ਨੂੰ ਨਹੀਂ, ਸਮੁੱਚੇ ਨਗਰਾਂ ਨੂੰ ਤਪਾਉਂਦੇ ਨੇ, ਕਿਉਂਕਿ ਡਰਾਈਵਰਾਂ ਨੂੰ ਇਹ ਦਿੰਦੇ ਨੇ ਕਮਿਸ਼ਨ ਪਰ ਚੱਕਰ ਤਨਖਾਹ ਤੋਂ ਵੱਧ ਬਾਅਦ। ਉਹ ਡਰਾਈਵਰ ਵੀਹ ਰੁਪਏ ਚੱਕਰ ਦੇ ਹਿਸਾਬ ਦੇ ਨਾਲ ਚੱਕਰ 'ਚ ਤੇਜ਼ ਭਜਾਉਂਦੇ ਨੇ, ਉਹਦੇ ਕਰਕੇ ਇਹਨਾਂ ਨੇ ਨੁਕਸਾਨ ਕਾਫੀ ਕਰਤੇ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਤੇ ਜਿਹੜੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿਹੜਾ ਇਹਨਾਂ ਨੂੰ ਜਿਹੜਾ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਤੀ, ਮੰਨ ਲਓ ਡਰਾਈਵਰ ਫੜ ਲਿਆ, ਮਾਲਕ ਵੀ ਆ ਗਿਆ ਸੀ, ਗੱਡੀ ਉਹਨਾਂ ਦੇ ਕਬਜ਼ੇ 'ਚ ਹੀ ਆ, ਖੜੀ ਆ ਉਰੇ, ਮੰਨ ਲਓ ਐਫ ਆਈ ਆਰ ਕੱਟਤੀ। ਉਹਦੇ ਸੰਬੰਧ 'ਚ ਸਮੁੱਚੇ ਨਗਰ ਨੂੰ ਹਜੇ ਵੀ ਗੁੱਸਾ ਹੈ ਵੀ ਉਹਨੂੰ ਉਰੇ ਲਿਆਂਦਾ ਜਾਵੇ। ਗੁੱਸਾ ਹੈ ਪਰਿਵਾਰ ਦਾ, ਕਿਉਂਕਿ ਪਰਿਵਾਰ ਦਾ ਨੌਜਵਾਨ ਬੱਚਾ ਗਿਆ ਹੈ, ਉਹ ਸਾਰੇ ਨਗਰ ਨੂੰ ਗੁੱਸਾ ਹੈ। ਗੁੱਸਾ ਕਿਉਂ ਆਇਆ ਡਰਾਈਵਰ ਤੇ? ਵੀ ਜੇ ਐਕਸੀਡੈਂਟ ਹੁੰਦਾ ਤਾਂ ਰੋਜ਼ ਹੀ ਹੁੰਦੇ ਨੇ ਸੜਕਾਂ ਤੇ, ਆਪਾਂ ਸਾਰੇ ਫਿਰਦੇ ਆ, ਪਰ ਗੱਲ ਇਹ ਆ ਵੀ ਉਹਨੇ ਐਕਸੀਡੈਂਟ ਹੋ ਕੇ ਉਦੋਂ ਬਾਅਦ ਰੋਕਿਆ ਨਹੀਂ, ਖਿੱਚ ਕੇ ਲਗਾ ਅਣਸਰਦੇ ਨੂੰ ਰੋਕਿਆ। ਜੇ ਜਦੋਂ ਉਹ 'ਚ ਵੱਜਿਆ ਉਦੋਂ ਰੋਕ ਲੈਂਦਾ, ਹੋ ਸਕਦਾ ਸਾਡਾ ਬੱਚਾ ਬਚ ਜਾਂਦਾ।
ਲੱਤ ਬਾਂਹ ਟੁੱਟ ਗਈ ਸਰ ਜਾਂ।
ਲੇਕਿਨ ਉਹਨਾਂ ਨੇ ਦੋ ਘੱਟੋ ਘੱਟ ਦੋ ਸੌ ਗਜ, ਤਿੰਨ ਸੌ ਗਜ ਜਿਹੜੀ ਮੀਟਰ।
ਪੁਲਿਸ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ?
ਪੁਲਿਸ ਪ੍ਰਸ਼ਾਸਨ ਨੇ ਐਫ ਆਈ ਆਰ ਕਰਤੀ, ਡਰਾਈਵਰ ਫੜ ਲਿਆ, ਉਹਦੀ ਅਰੈਸਟ ਪਾਤੀ ਪੁਲਿਸ ਪ੍ਰਸ਼ਾਸਨ ਤੇ। ਇਸ ਕਰਕੇ ਉਹਨਾਂ ਨੇ ਜਿਹੜੀ ਆਈ ਤੀ, ਉਦੋਂ ਬਾਅਦ ਪਰਿਵਾਰ ਸਾਡੇ ਨਾਲ ਸੀਗਾ, ਪਰਿਵਾਰ ਨੇ ਬਿਆਨ ਦਿੱਤੇ ਨੇ, ਉਹਦੇ ਭਰਾ ਨੇ ਛਿੰਦੇ ਸਿੰਘ ਨੇ, ਉਹਦਾ ਫਾਦਰ ਸੀ ਲਾਲ ਸਿੰਘ, ਉਹਦਾ ਚਾਚਾ ਸੀ, ਉਹ ਨਾਲ ਤੇ ਸਾਡੇ। ਉਦੋਂ ਬਾਅਦ ਉੱਥੋਂ ਅਸੀਂ ਆਏ ਤੇ ਵੀ ਅਸੀਂ ਭਾਈ ਗੱਡੀ ਮੰਗ ਕੇ ਡੈੱਡ ਬੋਡੀ ਲੈ ਕੇ ਆਏ। ਪਰ ਉਰੇ ਜਿਹੜਾ ਮਾਈਆਂ ਦਾ ਜਾਂ ਪਰਿਵਾਰ ਦਾ ਲੋਕ ਸੰਗਤ ਦਾ ਗੁੱਸਾ ਹੈ, ਉਹਨੂੰ ਦੇਖਦੇ ਹੁਣ ਤੁਸੀਂ ਹੁਣ ਮਾਹੌਲ ਦੇਖ ਰਹੇ ਹੋ। ਕੋਈ ਨਹੀਂ, ਅਸੀਂ ਸੰਗਤ ਦਾ ਜਿਹੜਾ ਬੱਚਾ ਪਰਿਵਾਰ।
ਪ੍ਰਿੰਸ ਜੀ, ਕਿਸ ਤਰੀਕੇ ਦੇਖਦੇ ਹੋ, ਕਿਉਂਕਿ ਇਹ ਰੋਡ ਸਿੰਗਲ ਰੋਡ ਅਸੀਂ ਮੰਨਦੇ ਹਾਂ, ਤਾਂ ਨਾ ਲਾਈਟਾਂ ਦਾ ਹੋਣਾ ਤੇ ਨੈਸ਼ਨਲ ਹਾਈਵੇ ਦਾ ਜਿਹੜਾ ਕੱਟਾਂ ਦਾ ਕੰਮ ਚੱਲ ਰਿਹਾ, ਤਾਂ ਮਿੱਟੀ ਵੀ ਬਹੁਤ ਹੋ ਜਾਂਦੀ ਹੈ, ਨਾ ਕੋਈ ਰਿਫਲੈਕਟਰ ਨਹੀਂ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਸਰਕਾਰਾਂ ਦੀਆਂ ਕਮੀਆਂ ਨੇ। ਅੱਜ ਜਿਹੜੀਆਂ ਸਰਕਾਰਾਂ ਦਾ ਸਿਸਟਮ ਹੈ, ਉਹ ਵਪਾਰੀ ਵਰਗ ਨਾਲ ਹੀ ਸਰਕਾਰ ਹੀ ਚੱਲ ਪਈ, ਪਿਛਲੀਆਂ ਵੀ ਚੱਲਦੀਆਂ ਨੇ, ਇਹ ਵੀ ਚੱਲ ਪਈ।
ਕਿਉਂਕਿ ਲਾਈਟਾਂ ਨਾ ਹੋਣਾ ਤੇ ਰਿਫਲੈਕਟਰ ਨਾ ਹੋਣੇ ਕਿਤੇ ਤਾਂ ਲੱਗਦਾ ਕਿਤੇ ਨਾ ਕਿਤੇ ਵੱਡਾ ਹਾਦਸਾ ਵਾਪਰ।
ਦੇਖੋ ਦੇਖੋ ਸਾਰਿਆਂ ਨੂੰ ਰਿਫਲੈਕਟਰ ਲਾਈਟਾਂ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਵੀ ਜਿਹੜੇ ਇਹ ਟਿੱਪਰ ਨੇ, ਇਹਨਾਂ ਦੇ ਉੱਤੇ ਜਿਹੜਾ ਸਰਕਾਰ ਨੇ ਬਣਾਇਆ, ਇਹਨਾਂ ਦੇ ਉੱਤੇ ਕੱਪੜਾ ਪਾਇਆ ਹੋਣਾ ਚਾਹੀਦਾ, ਤਾਂ ਜੋ ਮਗਰ ਕਿਸੇ ਦੇ ਮਿੱਟੀ ਪੈ ਕੇ ਉਹਦੀ ਅੱਖਾਂ 'ਚ ਮੋੜ ਬੰਦਾ ਉਲਝੇ ਨਾ, ਉਹ ਡਿੱਗੇ ਨਾ। ਇਹ ਸਾਰਾ ਕੁਝ ਉਹ ਤੋਂ ਪਰ ਸਾਡੇ ਪ੍ਰਸ਼ਾਸਨ ਨੇ ਵੀ ਅੱਖਾਂ ਮੀਟੀਆਂ ਹੋਈਆਂ ਨੇ ਜਾਂ ਸਰਕਾਰ ਨੇ ਮੀਟੀਆਂ ਹੋਈਆਂ ਨੇ, ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੁਸੀਂ ਰੋਜ਼ ਐਨ ਐਚ ਦਾ ਲਾਉਣੇ ਹੋ, ਗਾਹਾਂ ਵਾਲੀ ਦਾ ਲਾਉਣੇ, ਉਵੇਂ ਹੀ ਟੋਏ ਪਏ ਨੇ, ਟੋਲ ਲਏ ਜਾਂਦੇ ਨੇ, ਪਰ ਸਰ ਲੋਕਾਂ ਦੀਆਂ ਸਹੂਲਤਾਂ ਨਾ ਕਿਤੇ ਲਾਈਟ ਨਾ ਆਈ ਤੇ ਇਹ ਸਿੰਗਲ ਸੜਕ ਹੈ। ਪਰ ਅਸੀਂ ਤਾਂ ਟਿੱਪਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਟਿੱਪਰ ਵਾਲੇ ਨੇ, ਇਹਨਾਂ ਨੂੰ ਕਹੋ ਵੀ ਭਰਾਵੋ ਪਿੰਡ 'ਚ ਆਮ ਹੌਲੀ ਰੱਖੋ ਤੁਸੀਂ, ਜੇ ਕਮਿਸ਼ਨ ਵਧਾਉਣਾ ਇਹਨਾਂ ਨੂੰ ਮਾਲਕਾਂ ਨੂੰ ਕਹਿਣਾ ਹੋਰ ਵਧਾ ਦਿਓ ਇਹਨਾਂ ਨੂੰ, ਇਹ ਚੱਕਰ ਦੇ ਹਿਸਾਬ ਨਾਲ ਭਜਾਵਣ ਨਾ, ਕਿਸੇ ਦੀਆਂ ਜਾਨਾਂ ਨਾ ਖਰਾਬ ਕਰਨ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਅੱਜ ਕੀ ਹੈ ਜਿਹੜਾ ਧਰਨਾ ਤੁਸੀਂ ਮੇਨ ਰੋਡ ਤੇ ਲਾਇਆ ਹੋਇਆ?
ਇਹ ਧਰਨਾ ਇਸ ਕਰਕੇ ਲਾਇਆ ਜਾ ਰਿਹਾ ਹੈ ਕਿ ਸਾਡੇ ਪਿੰਡ ਦਾ ਇੱਕ ਗਰੀਬ ਮਜ਼ਦੂਰ ਰਾਤ ਆਪਣਾ ਦਿਹਾੜੀ ਦਾ ਕੰਮ ਨਿਬੇੜ ਕੇ ਆਪਣੇ ਪਰਿਵਾਰ ਵਾਸਤੇ ਪਿੰਡੋਂ ਸ- ਭਵਾਨੀਗੜ੍ਹ ਸੌਦਾ ਲੈਣ ਵਾਸਤੇ ਜਾ ਰਿਹਾ ਸੀ, ਤਾਂ ਜਦੋਂ ਇਹ ਰੋਡ ਦੇ ਉੱਤੇ ਚੜ੍ਹਿਆ ਤਾਂ ਪਿੱਛੋਂ ਇੱਕ ਟਿੱਪਰ ਆ ਰਿਹਾ ਸੀ, ਉਹ ਮਿੱਟੀ ਦਾ ਭਰਿਆ ਹੋਇਆ ਟਿੱਪਰ ਸੀਗਾ। ਉਸ ਟਿੱਪਰ ਵਾਲੇ ਨੇ ਪਤਾ ਨਹੀਂ ਕਿਹਾ ਜਿਹਾ ਨਸ਼ਾ ਖਾਧਾ ਹੋਇਆ ਸੀਗਾ ਵੀ ਉਸ ਬੱਚੇ ਨੂੰ ਥਈਂ ਲਤੜ ਦਿੱਤਾ ਤੇ ਮੌਕੇ ਤੇ ਹੀ ਬੱਚੇ ਦੀ ਜਿਹੜੀ ਮੌਤ ਹੋ ਗਈ। ਜਦੋਂ ਪਿੰਡ ਦੇ ਵਿੱਚ ਪਤਾ ਲੱਗਿਆ ਤਾਂ ਸਾਰਾ ਪਿੰਡ ਇੱਕੇ ਦਮ ਇਸ ਰੋਡ ਤੇ ਪਹੁੰਚਿਆ। ਪਰ ਰਾਤ ਇਹ ਘਟਨਾ ਰਾਤ ਸਾਢੇ ਸੱਤ ਵਜੇ ਦੀ ਹੈ। ਸਾਢੇ ਸੱਤ ਵਜੇ ਤੋਂ ਲੈ ਕੇ ਸਾਰੀ ਰਾਤ ਦਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇਹ ਮਸਲਾ ਹੱਲ ਨਹੀਂ ਕਰ ਸਕਿਆ। ਆਪਦੇ ਰੋਡ ਖੁਲ੍ਹਾਉਣ ਦੀਆਂ ਗੱਲਾਂ ਹੋ ਕਰੀ ਜਾ ਰਹੇ ਨੇ ਵੀ ਰੋਡ ਜਾਮ ਹੋ ਰਿਹਾ ਹੈ, ਤੇ ਇਸ ਬੱਚੇ ਦੇ ਬਾਰੇ ਕੋਈ ਨਹੀਂ ਆ ਕੇ ਪ੍ਰਸ਼ਾਸਨ ਦਾ ਬੰਦਾ ਵੀ ਇਹਦੇ ਮਾਂ-ਬਾਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਨਸਾਫ ਦਿਵਾ ਸਕੇ।
ਕੀ ਟਿੱਪਰ ਵਾਲੇ ਨੇ?
ਕੋਈ ਪੁਲਿਸ ਅਧਿਕਾਰੀ ਆਇਆ ਇੱਥੇ?
ਟਿੱਪਰ ਵਾਲਾ ਕੋਈ ਨਹੀਂ ਆਇਆ ਜੀ, ਨਾ ਟਿੱਪਰ ਦਾ ਕੋਈ ਮਾਲਕ ਆਇਆ ਹੈ।
ਕਿਉਂਕਿ ਟਿੱਪਰ ਵਾਲੇ ਨੇ ਬਹੁਤ ਜ਼ਿਆਦਾ ਦੂਰ ਤੱਕ ਘੜੀਸਿਆ ਮੁੰਡੇ ਨੂੰ।
ਇਹ ਦੱਸਣਯੋਗ ਦੇ ਵਿੱਚ ਪਤਾ ਲੱਗਿਆ ਵੀ ਉਹਦਾ ਨਸ਼ਾ ਖਾਧਾ ਹੋਇਆ ਸੀ, ਬਹੁਤ ਜ਼ਿਆਦਾ ਤੇਜ਼ ਆ ਰਿਹਾ ਸੀਗਾ। ਬੱਚਾ ਸੀ ਜਿਹੜਾ ਉਹ ਆਪਦੇ ਰਫ਼ਤਾਰ ਦੇ ਵਿੱਚ ਟਕਿਆਈ ਨਾਲ ਜਾ ਰਿਹਾ ਸੀਗਾ, ਪਰ ਜਿਹੜਾ ਟਿੱਪਰ ਵਾਲਾ ਸੀਗਾ ਉਹ ਨਸ਼ੇ ਦੇ ਦੌਰ ਦੇ ਵਿੱਚ ਪੂਰਾ ਅੰਨ੍ਹਾ ਹੋਇਆ ਹੋਇਆ ਸੀਗਾ, ਤੇ ਇਸ ਕਰਕੇ ਜਿਹੜਾ ਇਹ ਹਾਦਸਾ ਹੋਇਆ ਉਹਦੀ ਅਣਗਹਿਲੀ ਕਾਰਨ ਹੋਇਆ।
ਬਹੁਤ ਦੂਰ।
ਪਰ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਹੋ ਰਿਹਾ ਸੀਗਾ ਆਪਦਾ ਟਿੱਪਰ ਭਜਾਉਣ ਵਾਸਤੇ, ਪਰ ਜਦੋਂ ਮੋਟਰਸਾਈਕਲ ਉਹਦੇ ਹਿੱਸੇ ਦੇ ਵਿੱਚ ਫਸ ਗਿਆ, ਪਰ ਉਹ ਫਿਰ ਆਪ ਤਾਂ ਭੱਜ ਗਿਆ ਪਰ ਟਿੱਪਰ ਨਹੀਂ ਲਿਜਾ ਸਕਿਆ।
ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲ ਹੋਈ ਹੈ ਇਸ ਮੌਕੇ ਲੈ ਕੇ?
ਅਦ ਇਸ ਦੇ ਉਰੇ ਕੋਈ ਗੱਲਬਾਤ ਨਹੀਂ, ਕੋਈ ਮੌਕੇ ਤੇ ਪਹੁੰਚਿਆ ਜੀ ਇਹ।
ਤੇ ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਦੀ ਮੰਗ ਇਹ ਹੈ ਵੀ ਜਿਹੜਾ ਇਹਦਾ ਇਨਸਾਫ ਹੈ ਬੱਚੇ ਨੂੰ, ਇਹਨੂੰ ਇਨਸਾਫ ਦਿੱਤਾ ਜਾਵੇ ਤੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਵੇ। ਉਹਦਾ ਮਾਲਕ ਹੈ ਜਿਹੜਾ ਆ ਕੇ ਉਹ ਮਾਫੀ ਮੰਗੇ, ਗਲਤੀ ਮੰਗੇ ਵੀ ਮੇਰੇ ਡਰਾਈਵਰ ਤੋਂ ਇਹ ਗਲਤੀ ਹੋਈ ਹੈ। ਜਿੰਨਾ ਟਾਈਮ ਉਹ ਉਰੇ ਕੋਈ ਪ- ਆਉਂਦੇ ਨਹੀਂ, ਇਹ ਪਰ- ਅ, ਧਰਨਾ ਹੈ ਜਿਹੜਾ ਉਹ ਐਸੇ ਟਾਈਮ ਜਾਰੀ ਰਹੂਗਾ। ਅਜੇ ਹੋਰ ਵੀ ਤੇਜ਼ ਕਰਾਂਗੇ ਅਸੀਂ, ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕਰ ਰਹੇ ਹਾਂ, ਪਿੰਡਾਂ ਦੇ ਵਿੱਚੋਂ ਜਥੇਬੰਦੀਆਂ ਨੂੰ ਬੁਲਾ ਕੇ ਅਸੀਂ ਇੱਥੇ ਸੰਘਰਸ਼ ਹੈ ਜਿਹੜਾ ਪੂਰਾ ਹੋਰ ਵਿੱਢਾਂਗੇ।
ਤੋਂ ਬਿਲੋਂਗ ਕਰਦਾ ਮੈਂ ਵੀ ਇੱਥੋਂ ਕੰਮ ਤੇ ਜਾਂਦੇ ਆਉਂਦੇ ਆ। ਦੇਖੋ, ਇਹ ਗਵਰਨਮੈਂਟ ਨੇ ਐਡਾ ਵੱਡਾ ਰੋਡ ਬਣਾਉਣ ਦੀ ਤਾਂ ਉਹ ਕਰਤੀ, ਪਰ ਲੋਕਾਂ ਦੇ ਜਿਹੜੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਨੇੜੇ ਲੱਗਦੇ ਨੇ, ਉਹਨਾਂ ਦੀ ਸਹੂਲਤ ਵਾਸਤੇ ਇੱਕ ਫੁੱਟ ਵੀ ਰੋਡ ਚੌੜਾ ਨਹੀਂ ਕੀਤਾ ਵੀ ਤੁਸੀਂ ਆ ਸਕੋ ਤੇ ਜਾ ਸਕੋ। ਐਡੇ ਵੱਡੇ ਰੋਡ ਤਾਂ ਬਣਾਉਣ ਲੱਗ ਗਏ, ਠੇਕੇਦਾਰਾਂ ਨੂੰ ਤਾਂ ਪੈਸੇ ਦੇਤੇ ਵੀ ਤੁਸੀਂ ਰੱਜੋ, ਖਾਓ, ਜੋ ਮਰਜ਼ੀ ਕਰੋ, ਬੰਦੇ ਮਾਰੋ ਰੋਡਾਂ ਤੇ, ਜੋ ਮਰਜ਼ੀ ਕਰੋ, ਰੋਡ ਬਣਾ ਦਿਓ ਇਹਦਾ। ਪਰ ਜਿਹੜੀ ਆਹ ਰੋਡ ਹੈ, ਇਹ ਇੱਕ ਆਮ ਨਾਰਮਲ ਰੋਡ ਹੈ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਪਹਿਲਾਂ ਇਹਨੂੰ ਦੋ ਦੋ ਫੁੱਟ ਆਲੇ ਦੁਆਲੇ ਚੌੜੀ ਕਰੋ ਜਾਂ ਇਹਦੇ ਆਲੇ ਦੁਆਲੇ ਸਾਫ਼ ਸਫਾਈ ਕਰੋ? ਰਾਤ ਨੂੰ ਇੱਥੋਂ ਦਿਖਦਾ ਨਹੀਂ ਹੈਗਾ। ਇਹਨਾਂ ਦੀਆਂ ਤੇਜ਼ ਇੰਨੀਆਂ ਲਾਈਟਾਂ ਨੇ, ਇੰਨੇ ਤੇਜ਼ ਇਹ ਚੱਲਦੇ ਨੇ, ਅੰਨ੍ਹੇਵਾਹ ਚੱਲਦੇ ਨੇ, ਇਹ ਨਸ਼ਾ ਖਾ ਕੇ ਚੱਲਦੇ ਨੇ।
ਠੀਕ ਹੈ, ਅਗਲੀ ਕਾਰਵਾਈ ਇਹੀ ਹੈ ਵੀ ਜੇ ਦੋ ਚਾਰ ਘੰਟਿਆਂ 'ਚ ਸਾਡਾ ਕੋਈ ਨਾ ਹੱਲ ਹੋਇਆ, ਅਸੀਂ ਅਸੀਂ Sangrur ਰੋਡ ਵੀ ਜਾਮ ਕਰਾਂਗੇ। ਠੀਕ ਹੈ, ਜੇ ਮਾਲਕ ਨਹੀਂ ਆਉਂਦਾ, ਉਹਨੂੰ ਐ ਮੈਂ ਬਚ ਜੂਗਾ ਪੈਸੇ ਖਵਾ ਕੇ ਪ੍ਰਸ਼ਾਸਨ ਨੂੰ, ਤਾਂ ਇਹ ਜਿਹੜਾ ਟੈਂਕਰ ਇਹਨੂੰ ਅੱਗ ਲਾ ਦਿੱਤੀ ਜਾਊਗੀ ਖਾਲੀ ਕਰਕੇ। ਇਹ ਲਾਉਂਦੀਆਂ ਫਿਰੀ ਜਾਂਦੀਆਂ ਨੇ, ਲੇਕਿਨ ਬਾਅਦ 'ਚ ਇਹ ਕੋਈ ਨਹੀਂ ਆਉਂਦੀਆਂ। ਵਿਆਹ ਕਰਾ ਲਿਆ, ਚੂੜਾ ਪਾ ਲਿਆ, ਉੱਥੇ ਜਾ ਬੈਠੀ। ਠੀਕ ਹੈ, ਪਹਿਲਾਂ ਮੈਂ ਤੁਹਾਡੀ ਧੀ ਹਾਂ, ਹੁਣ ਤੁਹਾਡੀ ਭਾਬੀ ਹਾਂ। ਇਹ ਗੱਲਾਂ ਨਹੀਂ ਚੱਲਣੀਆਂ। ਉਰੇ ਜਦੋਂ ਰੋਡ ਬਣ ਰਿਹਾ ਹੈ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਪਹਿਲਾਂ ਸਾਈਡਾਂ ਤੋਂ ਸਾਫ਼ ਸਫਾਈ ਕਰਵਾਈ ਜਾਵੇ, ਕੋਈ ਹੰਪ ਬਣਾਇਆ ਜਾਵੇ, ਕੋਈ ਉਹ ਕੀਤਾ ਜਾਵੇ। ਇਹ ਬਸ ਰੋਡਾਂ ਤੇ ਤਾਂ ਹੋ ਗਏ, ਬਾਕੀ ਬੰਦੇ ਮਰੀ ਜਾਓ, ਰੋਡ ਬਣਾਈ ਜਾਓ।